ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹੋਏ ਹਾਂ ਰਾਧਿਕਾ ਡੈਰੀ ਫਾਰਮ, ਸ਼ਹਿਰ ਲੁਧਿਆਣਾ ਤੇ ਤਾਜਪੁਰ ਰੋਡ ਤੇ। ਬਾਈ ਹੋਰਾਂ ਕੋਲੇ ਪਹੁੰਚੇ ਹੋਏ ਹਾਂ। 6 ਪਸ਼ੂ ਦਿਖਾਵਾਂਗੇ, ਦੋ ਛੋਟੀਆਂ ਹੀਫਰਾਂ ਨੇ HF ਤੇ ਚਾਰ ਹੈਗੀਆਂ ਨੇ ਗਾਵਾਂ ਵੱਡੀਆਂ। ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦੂੰਗਾ, ਐਡਰੈਸ ਕਨਫਰਮ ਕਰਾ ਦਾਂਗੇ, ਨੰਬਰ ਪੁੱਛ ਲਾਂਗੇ ਤੇ ਕੱਲਾ ਕੱਲਾ ਪਸ਼ੂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਾਂਗੇ, ਡਿਟੇਲ ਸਾਰੇ ਦੀ ਲੈ ਲਾਂਗੇ ਕੱਲੇ ਕੱਲੇ ਦੀ। ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਬਹੁਤ ਵਧੀਆ।
ਠੀਕ ਹੈ।
ਆ ਨਾਮ ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਹੈਗਾ ਜੀ ਰਾਧਿਕਾ ਡੈਰੀ ਫਾਰਮ, ਮੇਰਾ ਨਾਮ ਹਰਸ਼ ਚੋਪੜਾ।
ਠੀਕ ਹੈ ਜੀ।
ਮੋਬਾਈਲ ਨੰਬਰ 9815463297।
ਕਿੰਨੇ ਪਸ਼ੂ ਦਿਖਾ ਦਾਂਗੇ ਟੋਟਲ?
ਇਹ ਦਿਖਾਵਾਂਗੇ ਜੀ 6 ਗਾਵਾਂ ਦਿਖਾਵਾਂਗੇ ਜੀ।
ਠੀਕ ਹੈ ਜੀ।
ਤੇ ਜਿਨ੍ਹਾਂ ਵਿੱਚੋਂ ਚਾਰ ਗਾਈਆਂ ਤੇ ਦੋ ਵੱਛੀਆਂ ਵਾ।
ਠੀਕ ਹੈ ਜੀ। ਤੇ ਕੰਮ ਆਪਣਾ ਬਾਈ ਵਪਾਰ ਦਾ ਹੀ ਆ ਨਾ?
ਹਾਂਜੀ ਹਾਂਜੀ, ਵਪਾਰ ਦਾ ਹੀ ਹੈ ਜੀ।
ਤੇ ਬਾਹਰ ਵੀ ਆਪਾਂ ਭੇਜ ਦਿੰਦੇ ਪਸ਼ੂ?
ਹਾਂਜੀ ਹਾਂਜੀ ਹਾਂਜੀ।
ਜ਼ਿਆਦਾਤਰ ਆਪਣਾ ਕਿੱਥੇ ਜਾਂਦਾ ਪਸ਼ੂ?
ਜ਼ਿਆਦਾ ਸਾਰੇ ਪਾਸੇ ਹੀ ਜਾਂਦਾ ਜੀ ਆਪਣਾ।
ਤਕਰੀਬਨ ਜੇ ਗੱਲ ਕਰ ਲਈਏ ਪੰਜਾਬ, ਹਰਿਆਣਾ, ਐਮਪੀ, ਯੂਪੀ, ਮਹਾਰਾਸ਼ਟਰ?
ਹਾਂਜੀ ਹਾਂਜੀ ਹਾਂਜੀ, ਮਹਾਰਾਸ਼ਟਰ, ਕਸ਼ਮੀਰ, ਰਾਜਸਥਾਨ, ਹਰਿਆਣਾ।
ਠੀਕ ਹੈ ਗੱਲ। ਕਹਿਣ ਦਾ ਭਾਵ ਬਾਈ ਦਾ ਇਹ ਆ ਸੱਜਣੋਂ ਵੀ ਆਲ ਇੰਡੀਆ 'ਚ ਹੀ ਜਾਂਦਾ ਹੈ।
ਆਲ ਇੰਡੀਆ 'ਚ ਹੀ ਜਾਂਦਾ ਜੀ।
ਆ ਲੈ ਇੱਕ ਨੰਬਰ ਵਾਲੀ ਵੱਛੀ ਮੰਗਾ ਲਓ ਜੀ। ਲਿਆ ਬਾਈ, ਲੈ ਮਾਰ ਦੀ ਬਿੱਲੇ ਸਮਾਰ ਕੇ ਕੈਮਰਾ, ਤਸੱਲੀ ਕਰਾ ਦੀ। ਇਹਦਾ ਸੂਆ ਕਿਹੜਾ ਜੀ?
ਇਹ ਦੂਜੇ ਸੂਏ ਸੂਗੀ ਜੀ।
ਦੰਦਾਂ 'ਚ ਕਿਵੇਂ ਆ ਜੀ?
ਦੰਦਾਂ ਦੇ ਵਿੱਚੋਂ 6 ਦੰਦ ਹੈ ਜੀ। 6।
ਸੂਆ ਦੂਜਾ, ਦੰਦਾਂ 6 ਦੰਦ।
ਹਾਂਜੀ ਹਾਂਜੀ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਨੂੰ 10 ਦਿਨ ਪਏ ਆ ਜੀ ਅਜੇ ਸੂਣ ਨੂੰ।
10 ਦਿਨ ਪੈਂਡਿੰਗ ਆ ਗਏ ਤੇ ਆ ਗਈ ਇਹ ਜੀ HF 'ਚ।
HF ਦੇ ਵਿੱਚ।
ਕੱਦ ਕਾਠ ਵੀ ਫੁੱਲ ਡਬਲ ਆ ਗਿਆ ਤੇ ਥਣ ਦਾ ਸਾਈਜ਼ ਤਾਂ ਐ ਲੱਗੂਗਾ ਤੁਹਾਨੂੰ ਜਿਵੇਂ ਕੋਈ ਆਪਾਂ ਗੱਲ ਕਰ ਲਈਏ ਬਈ ਹਰਿਆਣੇ ਦੀਆਂ ਪਹਿਲਣਾ ਦੂਜਣਾ ਝੋਟੀਆਂ ਨੂੰ ਲੱਗਿਆ ਹੁੰਦਾ ਆ, ਮੁਰਰਾ ਝੋਟੀਆਂ ਨੂੰ ਲੱਗਿਆ ਹੁੰਦਾ, ਉਹ ਗੱਲਬਾਤ ਆ।
ਝੋਟੀਆਂ ਨੂੰ ਲੱਗਿਆ ਹੁੰਦਾ ਬਿਲਕੁਲ ਜੀ। ਹਾਂ, ਮੱਝਾਂ ਵਾਲਾ ਥਣ ਲੱਗਿਆ ਜੀ।
ਕੱਦ ਕਾਠ ਦੀ ਵੀ ਕਮੀ ਨਹੀਂ ਹੈਗੀ ਤੇ ਅਡਰ ਦੀ ਜਿਹੜੀ ਸ਼ੇਪ ਆਪਾਂ ਡਿਜ਼ਾਈਨ ਕਹਿ ਲਈਏ ਪਿਓਰ ਪੰਜਾਬੀ ਠੇਠ ਚ ਫਿਕਸ ਆ ਗਿਆ ਜੀ।
ਬਹੁਤ ਹੀ ਵਧੀਆ ਜੀ, ਚਮਕ ਬਹੁਤ ਹੈ ਗਾਂ ਦੇ ਵਿੱਚ।
ਕਿੰਨਾ ਦੁੱਧ ਪਾਇਆ ਫਸਟ ਟਾਈਮਰ ਨੇ?
ਪਹਿਲੇ ਸੂਏ ਜੀ ਇਹਨੇ 21 ਕਿਲੋ ਦੁੱਧ ਦਿੱਤਾ ਜੀ।
ਐਤਕੀ ਕਿੰਨਾ ਪਾ ਦੂਗਾ ਜੀ?
ਐਤਕੀ 25 ਕਿਲੋ ਦੀ ਉਮੀਦ ਆ ਪੂਰੀ ਕਿ 25 ਕਿਲੋ ਗਾਂ ਦੁੱਧ ਦੇ ਦੂਗੀ ਜੀ।
ਚਵਾਈ ਕਿਵੇਂ ਆ ਜੀ?
ਬਹੁਤ ਹੀ ਵਧੀਆ ਜੀ।
ਮੋਟੀ ਚਵਾਈ ਦੀ ਪੂਰੀ ਆ।
ਹਾਂਜੀ ਹਾਂਜੀ,
ਬਾਕੀ ਕਾਰੀਗਰ ਸੱਜਣ ਨੂੰ ਤਾਂ ਇਹਦੇ ਥਣ ਦਾ ਸਾਈਜ਼ ਹੀ ਦੱਸ ਦੂ ਵੀ ਇਹਦੀ ਗੱਲਬਾਤ ਕੀ ਆ।
ਸਹਿਜ ਹੀ ਦੱਸ ਦੂਗਾ ਜੀ। ਹਾਂਜੀ ਹਾਂਜੀ
ਤੇ ਬਾਕੀ ਓਦਾਂ ਤੁਹਾਨੂੰ ਪਤਾ ਵੀ ਹਰੇਕ ਪੱਖ ਤੋਂ ਜਾਣਕਾਰੀ ਲੈ ਕੇ ਦੇਣਾ ਉਹ ਆਪਣਾ ਬਾਈ ਇੱਕ ਫਰਜ਼ ਵੀ ਹੁੰਦਾ ਆ।
ਹਾਂਜੀ ਹਾਂਜੀ,
ਲੈਗ ਸਕੋਰ ਦੀ ਵੀ ਮਜ਼ਬੂਤ ਆ ਤੇ ਦੁੱਧ ਵੀ ਚੰਗਾ ਪਾਊ ਤੇ ਜਿਹੜੇ ਹਿਸਾਬ ਨਾਲ ਇਹਦੀ ਜਾਤ ਨਸਲ ਆ, ਇਹਨੇ ਦੁੱਧ ਵੀ ਬਾਈ ਲੰਬਾ ਟਾਈਮ ਹੀ ਪਿਆਉਣਾ।
ਬਹੁਤ ਵਧੀਆ ਦੇ ਦੇਣਾ ਜੀ।
ਸੀਮਨ ਵੀ ਚੰਗਾ ਲੱਗਿਆ ਇਹਦੇ
ਹਾਂਜੀ ਹਾਂਜੀ, ਅੱਗੋਂ ਡੈਨਮਾਰਕ 40116 ਦਾ ਸੀਮਨ ਲੱਗਿਆ ਜੀ ਇਹਨੂੰ।
ਆ। 40 116 ਦਾ ਡੈਨਮਾਰਕ ਦਾ ਇਹਦੇ ਸੀਮਨ ਲੱਗਿਆ। ਤੇ ਅੱਗੇ ਜੇ ਆਪਾਂ ਗੱਲ ਕਰ ਲਈਏ ਬਈ ਨਸਲ ਵੀ ਚੰਗੀ ਬਣਾਊ ਤੇ ਦੁੱਧ ਵਾਲੇ ਮਾਮਲੇ 'ਚ ਵੀ ਬੈਸਟ ਰਹੂਗੀ।
ਬਹੁਤ ਵਧੀਆ ਰਹੂਗੀ ਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਰਹੂਗਾ ਜੀ 75,000 ਰੁਪਏ।
75,000 ਚੋਂ ਥੋੜਾ ਬਹੁਤਾ ਹੋ ਜੂ ਕੰਸੈਸ਼ਨ?
ਬਸ ਮਾੜਾ ਮੋਟਾ ਹੀ ਮਾਣ ਹੋਊਗਾ ਜੀ।
ਠੀਕ ਆ ਗੱਲ ਆ।
ਹਾਂ,
75 ਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਸੱਜਣੋ 2 ਨੰਬਰ ਵਾਲਾ ਤੋਹਫਾ। ਲਾ ਮਾਰਦੇ ਬੱਲੇ, ਪਹਿਲਾਂ ਫੇਸ ਕੁਆਲਿਟੀ ਦੀ ਮਾਰਦੇ। ਇਹਦਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਸੂਗੀ ਜੀ,
ਕੱਦ ਆ ਗਿਆ ਫੁੱਲ ਵੱਡਾ।
ਫੁੱਲ ਵੱਡਾ।
ਕਿੰਨਾ ਟਾਈਮ ਪੈਂਡਿੰਗ ਹੈ ਇਹਦਾ?
ਇਹਨੂੰ 20-22 ਦਿਨ ਬਾਕੀ ਹੈ ਜੀ ਮਾਲਕਾਂ ਦੇ ਦੱਸੇ ਬਗੈਰ, ਤੇ ਉਹਨਾਂ ਨੇ ਦੱਸਿਆ ਜੀ ਅੱਗੋਂ ਸੀਮਨ ਵੀ ਬੜਾ ਵਧੀਆ ਲੱਗਿਆ ਇਹਨੂੰ, ਡੈਨਮਾਰਕ 40120 ਦਾ।
40 120 ਦਾ ਲੱਗਿਆ ਤੇ ਆ ਗਈ ਬਾਈ ਇਹ ਵੀ HF ਦੇ ਵਿੱਚ।
ਹਾਂਜੀ,
ਤੇ ਇਹਨੇ ਦੁੱਧ ਫਸਟ ਟਾਈਮਰ ਨੇ ਕਿੰਨਾ ਪਾਇਆ?
ਇਹਨੇ 23 ਕਿਲੋ 600 ਗ੍ਰਾਮ ਮਾਲਕਾਂ ਨੇ ਦੱਸਿਆ, 23 ਕਿਲੋ 600 ਗ੍ਰਾਮ ਪਹਿਲੇ ਸੂਏ ਦਿੱਤਾ ਜੀ।
ਫਸਟ ਟਾਈਮਰ ਨੇ।
ਹਾਂਜੀ ਹਾਂਜੀ,
ਇਸ ਵਾਰੀ ਕੀ ਉਮੀਦ ਹੈ ਤੂੰ?
ਇਸ ਵਾਰੀ 25 ਤੋਂ ਪਲੱਸ ਹੀ ਜਾਊਗੀ ਜੀ।
ਆਰਡਰ ਬਾਈ ਇਹ ਵੀ ਫਿਕਸ ਰੱਖੂ ਹਨਾ?
ਬਹੁਤ ਵਧੀਆ ਆਰਡਰ ਰੱਖੂਗੀ, ਪੂਰਾ ਐਨ ਕੰਪੈਕਟ ਆਰਡਰ ਰੱਖਣਾ ਇਹਨੇ।
ਹਾਂ, ਜਿਵੇਂ ਤੁਹਾਡਾ ਲੰਬੇ ਟਾਈਮ ਦਾ ਤਜਰਬਾ ਵੀ ਇਹਨਾਂ ਗਾਵਾਂ 'ਚ ਕੰਪੈਕਟ ਆਰਡਰ ਹੀ ਕਾਮਯਾਬ ਰਹਿੰਦਾ ਆ, ਟੁੱਟਵਾਂ ਲੇਵਾ ਕਾਮਯਾਬ ਨਹੀਂ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਟੁੱਟਵਾ ਨਹੀਂ, ਇਹਦਾ ਟੁੱਟਵਾ ਨਹੀਂ ਬਣੂਗਾ ਲੇਵਾ।
ਅਗਲਾ ਆਰਡਰ ਇਹ ਵੀ ਫਿਕਸ ਰੱਖੂ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਤਕਰੀਬਨ ਤਕਰੀਬਨ 23.5 ਕਿਲੋ ਦੇ ਏੜ ਗੇੜੇ ਨੇ ਪਾਇਆ ਹੋਇਆ, ਕੱਦ ਵੀ ਫੁੱਲ ਵੱਡਾ ਤੇ ਜਾਤ ਨਸਲ ਵੀ ਚੰਗੀ ਆ।
ਪਾਇਆ ਜੀ।
ਤੇ ਇਹਦਾ ਰੇਟ ਜੇ ਗੱਲ ਕਰ ਲਈਏ, ਰੇਟ ਕੀ ਰਹੂਗਾ ਜੀ?
ਇਹਦਾ ਮੁੱਲ ਜੋ ਮਰਜ਼ੀ ਕਰਾਓ ਜੀ, ਮਾਲਕਾਂ ਨੇ ਤਾਂ ਸਾਡੇ ਕੋਲ ਲੱਖ ਰੁਪਏ ਕੀਤਾ ਸੀ ਮੁੱਲ।
ਠੀਕ ਹੈ ਜੀ, ਆਪਾਂ ਕਿੰਨੇ ਲਵਾਂਗੇ ਇਹਦੇ?
ਆਪਾਂ ਇਹਦੇ 75,000 ਰੁਪਇਆ ਲਵਾਂਗੇ, ਮਾਣ ਤਾਣ ਕੁਛ ਨਹੀਂ ਹੋਣਾ ਇਹਦੇ ਵਿੱਚ, ਕਿਉਂਕਿ ਬਿਲਕੁਲ ਹੀ ਨਾਪ ਤੋਲ ਕੇ ਇਹਦਾ ਮੁੱਲ ਦੱਸਿਆ।
ਠੀਕ ਹੈ ਗੱਲ ਇਹ, ਠੀਕ ਹੈ ਜੀ। ਇਹ ਹੋਊ 75 ਦੀ। ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਚੋਂ 6 ਦੰਦ ਹੈ ਜੀ,
ਦੰਦਾਂ 'ਚ ਆ ਗਈ 6 ਦੰਦ। ਪੈਸੇ ਬਾਈ ਕਹਿੰਦਾ ਇਹਦਾ 75,000 ਹੀ ਲੈਣਾ ਪੂਰਾ। ਕੱਦ ਕਾਠ ਵਾਲੇ ਮਾਮਲੇ 'ਚ ਵੀ ਤੁਹਾਨੂੰ ਕਰਾਤੀ ਚੈੱਕ ਮੈਂ। ਤੇ ਗੱਬਣ ਆ ਜਿਹੜਾ ਅੱਗੇ, ਗੱਬਣ ਵੀ ਚੰਗੇ ਸੀਮਨ ਤੋਂ ਆ ਗਈ।
ਚੰਗੇ ਸੀਮਨ ਦੀ ਹੈ ਜੀ।
ਤੇ ਹੁਣ ਤੁਹਾਨੂੰ ਆਪਾਂ ਦਿਖਾ ਦਾਂਗੇ 3 ਨੰਬਰ ਵਾਲਾ ਤੋਹਫਾ। ਤੁਹਾਨੂੰ ਦਿਖਾਉਣ ਲੱਗਿਆ 3 ਨੰਬਰ ਵਾਲੀ ਵੱਛੀ, ਇਹ ਮੇਰਾ ਖਿਆਲ ਆ ਬਾਈ ਗੱਬਣ ਆ ਨਾ,
ਹਾਂਜੀ ਹਾਂਜੀ, 6.5 ਮਹੀਨਿਆਂ ਦੀ ਗੱਭਣ ਹੈ ਜੀ,
6.5 ਮਹੀਨਿਆਂ ਦੀ ਗੱਬਣ, ਚੈੱਕ ਪਾਸ।
ਚੈੱਕ ਪਾਸ।
ਇਹਦੇ ਸੀਮਨ ਪਤਾ ਕੁਛ ਕਿਹੜਾ ਲੱਗਿਆ ਬਾਈ?
ਇਹਦਾ ABS ਦਾ ਮਾਲਕਾਂ ਨੇ ਦੱਸਿਆ ਲੱਗਿਆ ਸੀ ਮੈਨੂੰ।
ਠੀਕ ਹੈ ਜੀ, ਇਹਨੂੰ ਲੱਗਿਆ ABS ਦਾ। ਇਹ ਆ ਗਈ 6.5 ਦੀ ਗੱਬਣ। ਇਹਦੇ ਦੰਦ ਤਾਂ ਨਹੀਂ ਦੇਖੇ ਆਪਾਂ ਨੇ।
ਇਹਦੇ ਦੰਦ ਮੇਰੇ ਖਿਆਲ ਨਾਲ ਦੁੱਗੀ ਜਾਂ ਚੌਗੀ ਹੋਊਗੀ ਜੀ।
ਠੀਕ ਹੈ ਗੱਲ ਵੀ 2 ਜਾਂ 4 ਹੋ ਸਕਦੀ ਆ, ਵੀ ਇਦੋਂ ਤਾਂ ਵੱਡੀ ਹੋ ਵੀ ਨਹੀਂ ਸਕਦੀ, ਕਿਉਂਕਿ ਇਹਦੀ ਬਾਡੀ ਦੀ ਗੱਲ ਕਰ ਲਈਏ, ਇਹਦੇ ਕਰੈਕਟਰ ਵੀ ਦੱਸਦੇ ਨੇ ਉਮਰ ਦੇ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਜੀ ਕਰੈਕਟਰ ਇਹਦੇ। ਦੇਖੋ ਜੀ, ਥਣ ਵੀ ਕੱਲਾ ਕੱਲਾ ਥਣ ਲੱਗਿਆ ਵਾ, ਆਰਡਰ ਵੀ ਫਿਕਸ ਰੱਖੂਗੀ, ਕੋਈ ਐ ਨਹੀਂ ਟੁੱਟਵਾਂ ਆਰਡਰ ਨਹੀਂ ਬਣਾਉਂਦੀ, ਵਧੀਆ ਆਰਡਰ ਬਣਾਊਗੀ।
ਠੀਕ ਹੈ ਜੀ, ਤੇ ਲਾ ਲਈਏ ਵੀ ਆਪਾਂ ਥਣ ਸਿੰਗਲ 4 ਨੇ, ਫਾਲਤੂ ਤਾਂ ਨਹੀਂ ਇਹਦੇ ਕੋਈ।
ਨਾ ਨਾ ਨਾ, ਕੋਈ ਬੱਚੀ ਨਹੀਂ ਨਾਲ ਹੈਗੀ, ਚਾਰ ਥਣ ਇਹਦੇ ਨਾਲ।
ਠੀਕ ਹੈ ਗੱਲ। ਇਹਦੀ ਕੀ ਉਮੀਦ ਆ ਦੁੱਧ ਦੀ, ਕਿੰਨਾ ਕੁ ਪਾ ਸਕਦੀ ਆ ਇਹ?
ਇਹ ਦੇਖੋ ਜੀ 20 ਕਿਲੋ ਵੱਛੀ 20 ਕਿਲੋ ਦੁੱਧ ਦੇ ਦੂਗੀ ਪਹਿਲੇ ਸੂਏ।
ਰੋਕ ਲੈ, ਰੋਕ ਲੈ, ਇੱਥੇ ਰੋਕ ਲੈ। ਠੀਕ ਹੈ, ਲਾ ਲਾ ਹਰੇ ਤੇ ਲਾ ਲਾ, ਕੋਈ ਨਹੀਂ। ਇਹ ਵੱਛੀ ਉਹੀ ਗੱਲ ਆ।
ਵੱਛੀ ਦੀ ਫੇਸ ਕੁਆਲਿਟੀ ਬਹੁਤ ਵਧੀਆ, ਬੋਡੀ ਸਟਰਕਚਰ ਹੋ ਗਿਆ, ਲੈਗ ਸਕੋਰ ਬਹੁਤ ਹੀ ਵਧੀਆ, ਥਣ ਵੀ ਬਹੁਤ ਵਧੀਆ ਲੱਗਿਆ ਹੋਇਆ ਵੱਛੀ ਨੂੰ।
ਹਾਂਜੀ ਹਾਂਜੀ, ਠੀਕ ਹੈ ਗੱਲ ਆ। ਉਹ ਗੱਲ ਨਹੀਂ ਕਰੀ ਆਪਾਂ ਨੇ 25-30 ਵਾਲੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਉਹ
ਹਾਂ, 25-30 ਵਾਲੀ ਗੱਲ ਨਹੀਂ ਕਰੀ ਬਾਈ ਨੇ, ਕਿਉਂਕਿ ਇੰਨਾ ਕੁ ਦੁੱਧ ਇਹਨੂੰ ਓਟ ਦੀ ਵੀ ਆ ਇਹ, ਵੀ ਇੰਨਾ ਦੁੱਧ ਇਹ ਦੇ ਸਕਦੀ ਆ 20 ਕਿਲੋ, ਜਿਹੜੇ ਹਿਸਾਬ ਨਾਲ ਇਹਦੀ ਨਸਲ ਆ, ਜਾਤ ਆ।
ਹਾਂ ਦੇ ਦੂਗੀ। ਹਾਂਜੀ ਹਾਂਜੀ,
ਥਣ ਆ ਗਏ ਇਹਦੇ ਸਿੰਗਲ ਚਾਰ, ਕੋਈ ਫਾਲਤੂ ਨਹੀਂ ਹੈਗਾ।
ਬਿਲਕੁਲ
ਦੰਦਾਂ ਦੇ ਵਿੱਚ ਇਹ 2 ਜਾਂ 4 ਹੀ ਹੋ ਸਕਦੇ ਆ ਬਾਈ ਕਹਿੰਦਾ। ਏਦੂ ਵੱਡੀ ਬਾਕੀ ਦੇਖਣ ਵਾਲੇ ਸੱਜਣ ਜੱਜਮੈਂਟ ਕਰ ਵੀ ਲੈਣਗੇ ਵੀ ਏਦੂ ਵੱਡੀ ਇਹ ਹੋਣੀ ਵੀ ਨਹੀਂ, ਹੋ ਸਕਦਾ 2 ਦੰਦ ਹੀ ਹੋਵੇ।
ਹੋਵੇ, ਬਿਲਕੁਲ ਜੀ।
ਆ ਘੁਮਾ ਲਓ ਇਹਨੂੰ, ਚਲਾ ਦਿਓ ਇਹਨੂੰ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੁੱਲ ਰਹੂਗਾ ਜੀ 55,000 ਰੁਪਏ।
55,000। ਜੇ ਬਾਈ ਆਪਾਂ ਗੱਲ ਕਰ ਲਈਏ ਕਿਸੇ ਭਰਾ ਨੇ 2 ਜਾਂ 4 ਇਕੱਠੀਆਂ ਲੈਣੀਆਂ ਹੋਣ ਇਹ?
ਹਾਂ, ਮਾੜਾ ਮੋਟਾ ਮਾਣ ਹੋ ਜਾਊਗਾ ਜੀ।
ਠੀਕ ਹੈ ਗੱਲ, ਥੋੜਾ ਬਾਹਲਾ ਇਕੱਠੀਆਂ ਚੋਂ ਕੰਸੈਸ਼ਨ ਹੋ ਜਾਊਗਾ।
ਹਾਂ ਹਾਂ, ਥੋੜਾ ਬਹੁਤਾ ਹੀ ਹੋਊਗਾ ਜੀ, ਕਿਉਂਕਿ ਮੁੱਲ ਪਹਿਲਾਂ ਹੀ ਜਾਇਜ਼ ਕੀਤੇ ਆ, ਕੋਈ ਮੁੱਲ ਜ਼ਿਆਦਾ ਨਹੀਂ ਕੀਤੇ, ਬਿਲਕੁਲ ਜਾਇਜ਼ ਮੁੱਲ ਕੀਤੇ ਆ।
ਠੀਕ ਹੈ ਗੱਲ ਆ। ਉਹ ਗੱਲਬਾਤ ਤੁਹਾਨੂੰ ਮੈਂ ਦੱਸ ਦੇਣਾ, ਕਿਉਂਕਿ ਵੀ ਰੇਟ ਆਪਾਂ ਤਕਰੀਬਨ ਇਹ ਕੋਸ਼ਿਸ਼ ਹੁੰਦੀ ਆ ਵੀ ਰੇਟ ਲੈਣ ਦੇਣ ਜਿਹੀ ਵਾਲੀ ਹੋਣਾ ਆਪਣੀ ਵੀਡੀਓ 'ਚ, ਫਿਕਸ ਜੇ ਰੇਟ ਹੀ ਹੋਣਾ ਆ।
ਹਾਂਜੀ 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 ਹਾਂਜੀ, ਹਾਂ
ਲੈ ਚੱਲ, ਤੇ ਹੁਣ ਤੁਹਾਨੂੰ ਆਪਾਂ ਦਿਖਾ ਦਾਂਗੇ 3 ਨੰਬਰ ਵਾਲੀ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ 4 ਨੰਬਰ ਵਾਲੀ ਵੱਛੀ। ਇਹ ਦੰਦਾਂ 'ਚ ਕਿਵੇਂ ਆ ਜੀ?
ਇਹ ਦੰਦਾਂ ਚੋਂ ਦੋ ਦੰਦ ਹੈ ਜੀ।
ਸਿਰਫ?
ਹਾਂਜੀ ਹਾਂਜੀ।
ਦੰਦਾਂ 'ਚ ਆ ਗਈ ਦੋ ਦੰਦ ਆ। ਵੀ ਇੱਕ ਥੋੜਾ ਜਿਹਾ ਉਹ ਕਹੂੰਗਾ ਵੀ ਨੈਗੇਟਿਵ, ਇਹਦੇ ਸਿੰਗ ਨਹੀਂ ਕਢਾਏ ਕਿਸੇ ਨੇ।
ਬਸ ਜੀ।
ਜਿੱਥੋਂ ਮਾੜੀ ਮੋਟੀ ਆਪਾਂ ਕਹਿ ਸਕਦੇ ਆ ਵੀ ਹੋਰ ਕਿਸੇ ਪੱਖ ਤੋਂ ਹੱਥ ਨਹੀਂ ਧਰਾਉਂਦੀ।
ਬਿਲਕੁਲ, ਵੱਛੀ ਬਹੁਤ ਹੀ ਚੰਗੀ ਹੈ, ਥਣ ਕੱਲਾ ਕੱਲਾ, ਹਜੇ 8 ਵਜੇ ਸਵੇਰੇ ਚੋਈ ਹੈ ਜੀ।
ਠੀਕ ਹੈ ਜੀ।
ਹਾਂ, ਬੱਚੇ ਦਾ ਹਜੇ ਕਰਦੀ ਹੈ, ਬੱਚੇ ਵੱਲ ਜਾਂਦੀ ਜ਼ਿਆਦਾ।
ਠੀਕ ਹੈ ਗੱਲ ਜੀ। ਆ ਇੱਥੇ ਖੜੀ ਨੂੰ ਦਿਖਾ ਦੀ ਬਿੱਲੇ, ਸਮਾਰ ਕੇ ਦਿਖਾ ਦਿਓ ਹਰੇਕ ਪੱਖ ਤੋਂ। ਇਹਦਾ ਸੂਆ ਕਿਹੜਾ ਜੀ?
ਇਹ ਪਹਿਲੇ ਸੂਏ ਜੀ, ਦੋ ਦੰਦ ਹੈ।
ਠੀਕ ਹੈ ਜੀ।
ਦੋਹੇ ਟਾਈਮ ਕੋਈ ਵੀਰ ਨੇ ਚੋ ਕੇ ਲੈ ਜਾਣੀ ਹੋਵੇ, 10 ਕਿਲੋ ਦੁੱਧ ਆਪਣਾ ਮਿਣ ਕੇ ਲੈ ਜਾਵੇ।
ਸੂਆ ਕਿੰਨੇ ਦਿਨ ਦਾ ਇਹਦਾ?
ਇਹਦਾ ਸੂਆ 15 ਦਿਨਾਂ ਦਾ ਜੀ, ਮਗਰ ਵੱਛੀ ਹੈ।
ਮਗਰ ਇਹਦੇ ਵੱਛੀ ਤੇ 10 ਕਿਲੋ ਇਹਦੇ ਕੋਲੇ ਇਸ ਟਾਈਮ ਹਾਜ਼ਰ ਹੈ।
ਇਸ ਟਾਈਮ ਹਾਜ਼ਰ ਦੁੱਧ ਹੈ ਜੀ।
ਹੋਊਗਾ ਤਕਰੀਬਨ ਤਕਰੀਬਨ ਬਾਈ ਮੱਝਾਂ ਦੇ ਏੜ ਗੇੜ ਵਾਲਾ ਦੁੱਧ ਇਹਦਾ ਨਾ।
ਹਾਂਜੀ ਹਾਂਜੀ ਹਾਂਜੀ, ਇਹਦੀ ਫੈਟ ਵੀ ਬਹੁਤ ਵਧੀਆ ਆਊਗੀ ਦੁੱਧ ਦੀ।
ਆ ਫੈਟ ਵਾਲੇ ਪੱਖ ਤੋਂ ਦੁੱਧ ਇਹਦਾ ਮੱਝਾਂ ਦੇ ਏੜ ਗੇੜ ਹੀ ਹੋਊਗਾ।
ਸਵੇਰੇ 8 ਵਜੇ ਚੋ ਕੇ ਉੱਥੋਂ ਲਿਆਂਦੀ ਹੈ ਜੀ, ਦੋਹੇ ਟਾਈਮ ਦੀ ਗਾਰੰਟੀ, ਉੱਥੋਂ ਚੋ ਕੇ ਲਿੱਤੀ ਹੈ ਵੱਛੀ।
ਠੀਕ ਹੈ ਜੀ।
10.5 ਕਿਲੋ ਦੁੱਧ ਆਇਆ ਸੀ, 10 ਕਿਲੋ ਕਹਿੰਦੇ ਆ ਦੁੱਧ, ਦੋਹੇ ਟਾਈਮ ਚੋ ਕੇ ਕੋਈ ਬਾਈ ਲੈ ਜਾਵੇ ਚਾਹੇ।
ਡੰਗ ਤੋਂ ਡੰਗ ਤਸੱਲੀ ਕਰਾ ਦਾਂਗੇ।
ਮੈਂ ਕਹਿੰਦਾ ਚਾਰ ਡੰਗ ਤਸੱਲੀ ਕਰਾ ਦਾਂਗੇ।
ਨਾਲ ਇਹਦੇ ਆ ਗਈ ਫੀਮੇਲ ਕਾਫ, ਵੱਛੀ ਆ ਗਈ ਨਾਲ ਇਹਦੇ। ਇਹਦਾ ਰੇਟ ਕੀ ਰਹੂਗਾ ਇਹਦਾ?
ਇਹਦਾ ਰੇਟ ਰਹੂਗਾ ਜੀ 27,000 ਰੁਪਈਆ।
ਸਿਰਫ?
ਹਾਂਜੀ, ਇਹਦੇ ਵਿੱਚ ਕੋਈ ਮਾਨ ਤਾਨ ਨਹੀਂ ਹੋਣਾ ਜੀ।
ਠੀਕ ਹੈ ਗੱਲ।
ਕਿਉਂਕਿ ਪਹਿਲਾਂ ਹੀ ਮੁੱਲ ਬੜਾ ਜਾਇਜ਼ ਕੀਤਾ ਹੋਇਆ ਵਾ।
ਠੀਕ ਹੈ ਜੀ।
ਹਾਂਜੀ।
ਆ ਬਾਈ ਕਹਿੰਦਾ ਮਾਨ ਤਾਨ ਇਹ ਚ ਬਾਹਲਾ ਕੋਈ ਹੋਣਾ ਨਹੀਂ ਹੈਗਾ, ਕਿਉਂਕਿ ਰੇਟ ਇਹਦਾ ਹੈਗਾ ਸਿਰਫ 27,000 ਤੇ ਅਡਰ ਰੱਖਦੀ ਆ ਬਿਲਕੁਲ ਫਿਕਸ ਆ। ਤੇ ਨਸਾਂ ਦੀ ਗੱਲ ਕਰ ਲਈਏ ਜੇ ਅਡਰ ਤੇ ਸੱਜਣੋ, ਇਹਦੇ ਨਸਾਂ ਵੀ ਚੰਗੀਆਂ। ਤੇ ਬਾਕੀ ਜਿਹੜੇ ਭਰਾ ਨੇ ਆਪਾਂ ਗੱਲ ਕਰ ਲਈਏ ਵੀ ਡੰਗ ਲਾਉਣਾ ਨਾ ਚੰਗਾ, ਉਹਦੇ ਵਾਸਤੇ ਰੇਟ ਵੀ ਜਾਇਜ਼ ਹੈ ਇਹਦਾ ਬਿਲਕੁਲ, ਤੇ ਦੁੱਧ ਵੀ ਇਹਦਾ ਤਕਰੀਬਨ ਤਕਰੀਬਨ ਮੱਝਾਂ ਦੇ ਏੜ ਗੇੜ ਹੋਊਗਾ। ਘੁਮਾ ਲਿਆ ਬਾਈ ਇੱਥੋਂ, ਘੁਮਾ ਲਿਆ, ਘੁਮਾ ਲਿਆ। ਤੇ ਇਹਦੀ ਵੱਛੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ, ਵੱਛੀ ਵੀ ਚੰਗੀ ਆ ਤੇ ਆਪ ਆ ਗਈ ਦੰਦਾਂ 'ਚ ਦੋ ਦੰਦ, ਸੂਆ ਪਹਿਲਾ, 10 ਕਿਲੋ ਤੋਂ ਦੁੱਧ ਜਿਹੜਾ ਇਹਦੇ ਕੋਲੇ ਬਾਈ ਕਹਿੰਦਾ ਇਸ ਟਾਈਮ ਹੈਗਾ, ਪਲੱਸ ਹੈ, 10 ਤੋਂ ਵੱਧ ਸਕਦੀ ਹੈ ਕੁਝ ਹੋਰ?
ਹਾਂਜੀ ਹਾਂਜੀ, 12-13 ਕਿਲੋ ਵੱਛੀ ਦੁੱਧ ਹੋਊਗੀ ਜੀ ਚੰਗੀ ਸੇਵਾ ਤੇ।
ਹਾਂ, ਦੋ ਦੰਦ ਹੈ ਤੇ ਅਗਲੇ ਸੂਏ ਹੋਰ ਵਧੂਗੀ। ਬੱਚੇ ਤੇ ਲੈ ਆ, ਬੱਚੇ ਤੇ ਲੈ ਆ, ਇਧਰਲੇ ਬੰਨੇ ਲੈ ਜਾ। ਹਾਂ, ਤੇ ਨਾਲ ਇਹਦੀ ਵੱਛੀ ਵੀ ਤੁਹਾਨੂੰ ਦਿਖਾ ਦਾਂਗੇ। ਸ਼ੌਕੀਨ ਫੁੱਲ ਆ ਗਈ ਹਰੇਕ ਪੱਖ ਤੋਂ।
ਹਾਂਜੀ ਹਾਂਜੀ।
ਜਿਵੇਂ ਆਪਾਂ ਕਹਿ ਦਿੰਦੇ ਆ ਘੋੜੀ ਹੁੰਦੀ ਆ ਨੁਕਰੀ ਵਛੇਰੀ ਕੋਈ, ਉਦਾਂ ਦੀ ਗੱਲਬਾਤ ਆ।
ਹਾਂ।
ਤੇ ਮੈਂ ਬਿੱਲੇ ਦੀ ਵੱਛੀ ਤੇ ਵੀ ਮਾਰ ਦੇ ਕੈਮਰਾ।
ਵੱਛੀ ਸਾਹੀਵਾਲ ਵੱਛੀ ਹੈ ਮਗਰ।
ਠੀਕ ਹੈ ਜੀ, ਨਾਲ ਇਹਦੇ ਆ ਗਈ ਸਾਹੀਵਾਲ ਵੱਛੀ। ਇਹ ਵੱਛੀ ਤੁਹਾਨੂੰ ਮਿਲੂਗੀ ਸਿਰਫ 27,000 ਦੀ। ਤੇ ਹੁਣ ਤੁਹਾਨੂੰ ਮੈਂ ਦੋ ਹੀਫਰਾਂ ਦੇ ਤੋਹਫੇ ਦਿਖਾਊਂਗਾ HF ਦੇ। ਇਹਦੀ ਉਮਰ ਕਿੰਨੀ ਆ ਜੀ?
ਇੱਕ ਨੰਬਰ ਤੇ ਵੱਛੀ ਦੀ ਇਹਦੀ ਉਮਰ ਹੈਗੀ ਹੈ ਜੀ 7 ਮਹੀਨਿਆਂ ਦੀ ਵੱਛੀ ਹੈ ਜੀ।
ਐਕਟਿਵ ਬਹੁਤ ਆ 7 ਮਹੀਨੇ ਦੇ ਹਿਸਾਬ ਨਾਲ।
ਉੱਥੇ ਖੁੱਲੀਆਂ ਰਹਿੰਦੀਆਂ ਸੀਗੀਆਂ ਭਾਜੀ।
ਠੀਕ ਹੈ ਗੱਲ।
ਹਾਂ, ਇੱਥੇ ਇਹਨਾਂ ਨੂੰ ਬੰਨ੍ਹਿਆ ਹੋਇਆ ਵਾ।
ਆ ਫਾਰਮ 'ਚ ਬਾਈ ਕਹਿੰਦਾ ਖੁੱਲੀਆਂ ਰਹਿੰਦੀਆਂ, ਘੁਮਾ ਕੇ ਬੰਨ੍ਹ ਲਾ ਚੋਬਰਾ ਉੱਥੇ।
ਉੱਥੇ ਬੰਨ੍ਹ।
ਘੁਮਾ ਕੇ ਬੰਨ੍ਹ ਦੇ ਉੱਥੇ। ਇਹਦੀ ਉਮਰ ਆ ਗਈ 7 ਮਹੀਨਿਆਂ ਦੀ। ਤੇ ਆਪ ਤਾਂ ਪਤਾ ਕਿਹੜੇ ਸੀਮਨ ਦੀ ਆ ਕੁਛ ਬਾਈ ਦਾ?
ਇਹਨਾਂ ਨੇ ਡਿਟੇਲ ਦਿੱਤੀ ਹੋਈ ਹੈ ਜੀ।
ਠੀਕ ਹੈ ਗੱਲ। ਉਹ ਆਪਾਂ ਡਿਟੇਲ ਉੱਥੋਂ ਪੁੱਛ ਕੇ ਦੱਸ ਦਾਂਗੇ।
ਹਾਂਜੀ ਹਾਂਜੀ।
ਜਿਹੜੇ ਸੱਜਣ ਨੇ ਇਹ ਲੈਣੀ ਆ। ਥਣ ਇਹਨਾਂ ਦੇ ਸਿੰਗਲ ਚਾਰ ਚਾਰ ਹੀ ਨੇ?
ਹਾਂਜੀ ਹਾਂਜੀ।
ਫਾਲਤੂ ਤਾਂ ਨਹੀਂ ਹੈਗਾ ਕਿਸੇ ਦੇ?
ਇੱਥੇ ਪੱਠੇ 'ਤੇ ਬੰਨ੍ਹ ਦੋ।
ਫਾਲਤੂ ਤਾਂ ਨਹੀਂ ਕਿਸੇ ਦੇ?
ਨਹੀਂ ਜੀ।
ਆ ਥਣ ਆ ਗਏ ਬਾਈ ਕਹਿੰਦਾ ਸਿੰਗਲ ਚਾਰ, ਉਮਰ ਆ ਗਈ ਸਿਰਫ 7 ਮਹੀਨਿਆਂ ਦੀ। ਕੰਪਨੀ ਇਹਨਾਂ ਦੀ ਆ ਗਈ ਸੱਜਣੋ HF।
HF ਦੇ ਵਿੱਚ ਹੀ ਆ ਗਿਆ ਤੇ ਇੱਥੋਂ ਬਿੱਲੇ ਪਛਾਣ ਹੋ ਕੇ ਵੱਛੀ ਸਾਰੀ ਦਿਖਾ ਦੇ, ਨਾਲ ਇਹਦੀ ਫੇਸ ਕੁਆਲਿਟੀ ਦਿਖਾ ਦੀ। ਫੇਸ ਕੁਆਲਿਟੀ ਵੀ ਬਾ ਕਮਾਲ ਆ, ਖਾਂਦੀ ਨੂੰ ਦਿਖਾ ਦੇ ਇੱਥੇ ਵੀ ਖਾਂਦੀ ਪੀਂਦੀ ਵੀ ਆ। ਕਈ ਸੱਜਣ ਵਹਿਮ ਕਰ ਜਾਂਦੇ ਨੇ ਸਾਡੇ ਆ ਕੇ ਪੱਠੇ ਨਹੀਂ ਖਾਂਦੀ।
ਹਾਂ ਬਿਲਕੁਲ ਬਿਲਕੁਲ।
ਇਹਦਾ ਰੇਟ ਜੋੜੇ ਦੀ ਦੱਸਾਂਗੇ ਜੀ?
ਹਾਂਜੀ ਹਾਂਜੀ, ਜੋੜੇ ਦਾ। ਇਹਦੇ ਨਾਲ ਇੱਕ ਵੱਛੀ ਹੋਰ ਹੈ ਜੀ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਹਾਂ, 2 ਨੰਬਰ ਵਾਲੀ ਦੀ। ਠੀਕ ਹੈ ਗੱਲ। ਤੇ ਇਹਦੀ ਫੇਸ ਕੁਆਲਿਟੀ ਐਨ ਦਿਖਾ ਦੇ ਬਿੱਲੇ ਹਰੇਕ ਪੱਖ ਤੋਂ। ਇਹਦੀ ਬਾਡੀ ਜਿਵੇਂ ਆਪਾਂ ਕਹਿ ਲਈਏ ਨਾ, ਬਾਈ ਨੇ ਜਿਵੇਂ ਉਮਰ ਦੱਸੀ ਆ ਨਾ, ਆਹ ਲੂਈ ਇਹਦੇ, ਆ ਦੇਖੋ ਲੂਈ ਆ ਸਾਰੀ, ਇਹ ਉਮਰ ਦੀ ਪ੍ਰਮਾਣ ਕਰਦੀ ਆ ਬਾਈ ਇਹਦਾ ਨਾ, ਜਿਵੇਂ ਲੂਈ।
ਹਾਂ ਆ
ਤੇ ਹੁਣ ਮਾਰ 2 ਨੰਬਰ ਵਾਲੀ ਤੇ ਆ ਵੀ ਆ ਗਈ, ਇਹ ਵੀ HF ਚ ਆ ਗਈ ਬਾਈ।
ਬੰਦ ਨਾ ਇਸਕੋ। ਹਾਂਜੀ ਹਾਂਜੀ, ਇੱਥੇ ਬੰਦ।
ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹ 8.5 ਮਹੀਨਿਆਂ ਦੀ ਵੱਛੀ ਹੈ ਜੀ।
ਇਹਦੀ ਇਹ ਤਕਰੀਬਨ 7 ਦੀ ਆ ਗਈ, ਇਹ 8.5 ਦੀ, ਇਹ ਏੜ ਗੇੜ ਜੇ ਆ ਗਈਆਂ ਦੋਨੇ।
8.5 ਮਹੀਨਿਆਂ ਦੀ। ਹਾਂਜੀ ਹਾਂਜੀ ਹਾਂਜੀ। ਥਣ ਇਹਦੇ ਵੀ ਚਾਰ ਹੈ ਜੀ, ਕੋਈ ਬੱਚੀ ਨਹੀਂ ਨਾਲ, ਥਣ ਇਹਦੇ ਵੀ ਚਾਰ ਹੀ ਹੈ ਜੀ।
ਹਾਂ ਠੀਕ ਆ ਜੀ, ਫਾਲਤੂ ਨਹੀਂ ਆ, ਫਾਲਤੂ ਨਹੀਂ ਹੈਗਾ ਇਹਦੇ ਵੀ। ਤੇ ਬਾਕੀ ਸਾਰੀ ਵੀ ਦਿਖਾ ਦੀ ਤੇ ਫੇਸ ਕੁਆਲਿਟੀ ਵੀ ਕਰਾ ਦੀ ਚੈੱਕ, ਕਿਉਂਕਿ ਇਹਦੇ ਵੀ ਜੇ ਗੱਲ ਕਰ ਲਈਏ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਹ ਲੂਈ ਹੈ ਇਹਨਾਂ ਦੇ, ਆ ਸਾਰੀ ਨਵੀਂ ਲੂਈ ਆ, ਹਜੇ ਉਤਰੂਗੀ ਇਹ।
ਹਾਂ ਹਾਂ।
ਇਹ ਮੇਰਾ ਖਿਆਲ ਆ ਵੀ ਜਾ ਕੇ 10 ਮਹੀਨਿਆਂ ਦੇ ਸਾਲ ਡੇਢ ਦੇ ਉਤਰਦੀ ਆ।
ਸਾਲ ਦੀ ਵੱਛੀ ਤੋਂ ਬਾਅਦ ਲੂਆਂ ਉਤਰਦਾ ਜੀ। ਵੱਛੀ ਬਹੁਤ ਵਧੀਆ ਜੀ, ਬਹੁਤ ਹੀ ਚਮਕ ਹੈ ਵੱਛੀਆਂ ਦੇ ਵਿੱਚ ਦੋਵਾਂ ਦੇ ਵਿੱਚ।
ਅੱਜ ਜਿਵੇਂ ਆਪਾਂ ਇਹਨਾਂ ਦੇ ਹੱਥ ਮਾਰਾਂਗੇ ਨਾ, ਐਂ ਲੱਗੂਗੀ ਇਹਨਾਂ ਤੋਂ, ਕਿਉਂਕਿ ਇਹ ਲੈਣੀ ਆ, ਜਿਵੇਂ ਆਪਾਂ ਕਹਿ ਦਿੰਦੇ ਨਾ ਛੋਟੇ ਜਵਾਕ ਦੀ ਉਮਰ ਦੇ ਹਿਸਾਬ ਨਾਲ ਦੰਦ ਆਉਂਦੇ ਆ, ਉਹ ਸੀਨ ਇਹਨਾਂ ਦਾ ਹੁੰਦਾ।
ਹਾਂ ਹਾਂ,
ਇਹਨਾਂ ਦੇ ਮਾਮਾ ਦਾ ਰਿਕਾਰਡ ਕੀ ਹੈ ਜੀ?
ਇਹਨਾਂ ਦੀ ਮਾਵਾਂ ਦਾ ਰਿਕਾਰਡ ਬਹੁਤ ਵਧੀਆ ਦੱਸਿਆ ਜੀ।
ਇਹ ਫਾਰਮ ਤੋਂ ਲਈਆਂ ਆਪਾਂ?
ਹਾਂਜੀ ਹਾਂਜੀ, ਫਾਰਮ ਤੋਂ ਲਿੱਤੀਆਂ ਜੀ।
ਠੀਕ ਹੈ, ਉਹ ਹਾਂਜੀ
ਇਹ ਵੈਸੇ ਤਾਂ ਫਾਰਮ ਵਾਲੇ ਵੱਛੀ ਦਿੰਦੇ ਨਹੀਂ ਜੀ।
ਠੀਕ ਹੈ ਜੀ,
ਅਸੀਂ ਪਿਛਲੇ ਵਾਰੀ ਸਾਡੇ ਕੋਲ ਗਾਹਕ ਆਏ ਸੀ, ਉਹਨਾਂ ਕੋਲ ਉੱਥੇ ਦੋ ਗਾਈਆਂ ਲਿੱਤੀਆਂ ਸੀ, ਤਾਂ ਵੱਛੀਆਂ ਕਹਿ ਕੇ ਲਿੱਤੀਆਂ।
ਠੀਕ ਹੈ ਗੱਲ।
ਹਾਂਜੀ ਹਾਂਜੀ,
ਵੀ ਜਿਵੇਂ ਆਪਾਂ ਕਹਿ ਲਈਏ ਹੁਣ ਡਿਮਾਂਡ ਮਾਰਕੀਟ 'ਚ ਇਹਨਾਂ ਦੀ ਬਹੁਤ ਰਹਿੰਦੀ ਹੈ ਬੱਚੀਆਂ ਦੀ।
ਬਹੁਤ ਰਹਿੰਦੀ ਹੈ ਜੀ, ਬਹੁਤ।
ਤੇ ਆਪਾਂ ਇਹਨਾਂ ਦੇ ਪੈਸੇ ਕਿੰਨੇ ਲਵਾਂਗੇ ਜੋੜੇ ਦੇ?
ਜੋੜੇ ਦਾ ਵੀ ਲੈਣ ਵਾਲੀ ਗੱਲ ਕਰਾਂਗੇ ਜੀ, 20,000 ਰੁਪਈਆ ਮੁੱਲ ਕਰਦੇ ਆ ਜੀ।
ਹਾਂਜੀ, ਜੋੜੇ ਦਾ ਬਾਈ ਕਹਿੰਦਾ ਲੈਣਾ 20,000, ਥੋੜਾ ਬਹੁਤਾ ਕੰਸੈਸ਼ਨ ਉਹਦੇ 'ਚ ਹੋ ਜਾਊਗਾ ਜੀ।
ਦੇਖੋ ਜੀ, ਮਾੜਾ ਮੋਟਾ ਹੀ ਹੋਊਗਾ।
ਠੀਕ ਹੈ ਗੱਲ ਆ, ਮਾੜਾ ਮੋਟਾ ਕੰਸੈਸ਼ਨ ਬਾਈ ਕਹਿੰਦਾ ਉਹਦੇ 'ਚ ਕਰ ਦਾਂਗੇ।
ਹਾਂ,
ਤੇ ਆਪਣਾ ਐਡਰੈਸ ਕਿਹੜਾ ਹੋਰ ਕਨਫਰਮ ਕਰਾ ਦਿਓ ਜੀ।
ਸਾਡਾ ਐਡਰੈਸ ਹੈਗਾ ਜੀ ਰਾਧਿਕਾ ਡੈਰੀ ਫਾਰਮ, Tajpur road, Ludhiana.
ਹਾਂਜੀ, Tajpur road ਲੁਧਿਆਣੇ ਦੇ ਵਿੱਚ ਹੀ ਆ ਗਿਆ ਆਪਣਾ ਇਹ।
ਹਾਂਜੀ ਹਾਂਜੀ, ਖਾਸ ਲੁਧਿਆਣੇ ਦੇ ਵਿੱਚ ਹੈਗਾ ਜੀ।
ਠੀਕ ਹੈ, ਜੇ ਆਪਾਂ ਗੱਲ ਕਰ ਲਈਏ ਜਿਵੇਂ ਕੋਈ ਆਪਣੇ ਕੋਲ ਡਿਮਾਂਡ ਆਉਂਦੀ ਹੈ 5 ਦਾ 10 ਗਾਵਾਂ ਦੀ ਜਾਂ ਛੋਟੇ ਹੀਫਰਾਂ ਦੀ ਜਾਂ ਗੱਭਣ ਹੀਫਰਾਂ ਦੀ, ਉਹ ਆਪਾਂ ਕਰ ਦਾਂਗੇ, ਅਵੇਲੇਬਲ ਕਰਾ ਦਾਂਗੇ।
ਹਾਂਜੀ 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 ਹਾਂਜੀ,
ਤੇ ਬਾਕੀ ਇੱਥੇ ਜੇ ਕੋਈ ਗਾਹਕ ਆਪਣੇ ਕੋਲੇ ਆਉਂਦਾ, ਰਹਿਣ ਸਹਿਣ ਵਾਲਾ ਸੀਨ।
ਸਾਰਾ ਕੁਝ ਹੈਗਾ ਜੀ, ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਕੁਝ ਆਪਣੇ ਕੋਲ ਹੈਗਾ ਜੀ ਇੰਤਜ਼ਾਮ।
ਠੀਕ ਹੈ ਗੱਲ। ਪ੍ਰਬੰਧ ਬਾਈ ਕਹਿੰਦਾ A to Z ਆ, ਕਿਸੇ ਸੱਜਣ ਨੇ ਉਰੇ ਆ ਕੇ ਲੈ ਕੇ ਜਾਣੇ ਨੇ ਪਸ਼ੂ ਜਾਂ ਆਨਲਾਈਨ ਮੰਗਾਉਣੇ ਹੋਣ।
ਦੇਖੋ, ਆਨਲਾਈਨ ਦੇ ਵਿੱਚ ਨਾ ਅੱਜ ਕੱਲ੍ਹ ਫਰੋਡ ਬਹੁਤ ਹੁੰਦਾ, ਅਸੀਂ ਆਨਲਾਈਨ ਵਾਲਾ ਕੰਮ ਨਹੀਂ ਕਰੀਦਾ।
ਠੀਕ ਹੈ ਜੀ, ਵੀ ਆਪਣੇ ਕੋਲ ਗਾਹਕ ਇੱਥੇ ਆਵੇ,
ਅਸੀਂ ਕਹਿੰਦੇ ਆ ਕੇ ਇੱਥੇ ਆ ਕੇ ਦੇਖ ਕੇ ਤਸੱਲੀ ਕਰ ਲਵੇਗਾ, ਚੈੱਕ ਕਰਕੇ ਲੈ ਜਾਵੇ।
ਚੈੱਕ ਕਰਕੇ ਲਿਜਾਵੇ।
ਜੇ ਕੋਈ ਸੂਈ ਹੋਈ ਹੈ, ਦੋ ਟਾਈਮ ਚੋ ਲਵੇ, ਤਿੰਨ ਟਾਈਮ ਚੋ ਲਵੇ, ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ, ਇੱਥੇ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂਜੀ ਹਾਂਜੀ।
ਬਾਕੀ ਨੰਬਰ ਬਾਈ ਦਾ ਵੀਡੀਓ 'ਚ ਚੱਲਦਾ ਰਹੂਗਾ, ਇਹਨਾਂ 'ਚੋਂ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।